ਮੇਰੇ ਹਸਬੈਂਡ ਨੇ ਮੈਨੂੰ ਕੁੱਟ ਮਾਰ ਕੇ ਬਾਹਰ ਕੱਢਤਾ। ਮੈਨੂੰ ਮੇਰੇ 'ਤੇ ਡਿਵੋਰਸ ਦੇ ਪੇਪਰ 'ਤੇ ਸਾਈਨ ਲੈ ਗਿਆ। ਸ ਮੇਰੀ ਮੈਨੂੰ ਬਹੁਤ ਤੰਗ ਕਰਦੇ ਆ, ਬਹੁਤ ਜ਼ਿਆਦਾ ਤੰਗ ਕਰਦੇ। ਮੇਰਾ ਸਹੁਰਾ ਵੀ ਸ਼ਰਾਬ ਪੀ ਕੇ ਮੇਰੇ ਨਾਲ ਗਲਤ ਹਰਕਤਾਂ ਕਰਦਾ। ਸਭ ਮੇਰਾ ਘਰ ਵਾਲਾ ਦਸ ਦਸ ਦਿਨ ਬਾਹਰ ਰਹਿੰਦਾ ਅਤੇ ਮਗਰੋਂ ਮੇਰਾ ਘਰ ਵਾਲਾ ਸਹੁਰਾ ਮੇਰੇ 'ਤੇ ਗਲਤ ਇਲਜ਼ਾਮ ਲਾਉਂਦਾ, ਗਲਤ ਹਰਕਤਾਂ ਕਰਦਾ। ਸਾਰੇ ਮੈਨੂੰ ਬੜਾ ਤੰਗ ਕਰਦੇ ਆ।
ਸਹੁਰਾ ਪਰਿਵਾਰ 'ਚ ਕੌਣ ਕੌਣ ਹੈ?
ਮੇਰੇ ਸਹੁਰਾ ਪਰਿਵਾਰ 'ਚ ਮੈਂ ਆ, ਮੇਰੇ ਹਸਬੈਂਡ ਆ ਅਤੇ ਮੇਰਾ ਸਹੁਰਾ ਆ। ਦੋ ਨਨਾਣਾਂ ਉਹ ਵਿਆਹੀਆਂ ਆ। ਉਹ ਵੀ ਬਹੁਤ ਤੰਗ ਕਰਦੀਆਂ, ਬਹੁਤ ਜ਼ਿਆਦਾ ਤੰਗ ਕਰਦੀਆਂ। ਮੇਰੇ ਘਰ ਵਾਲੇ ਨੂੰ ਬਹੁਤ ਸਿਖਾਉਂਦੀਆਂ ਕਿ ਇੱਦਾਂ ਕਰਿਆ ਕਰ, ਉੱਦਾਂ ਕਰਿਆ ਕਰ। ਹੁਣ ਮੇਰਾ ਬੱਚਾ ਖੋਹ ਕੇ ਲੈ ਗਏ ਜ਼ਬਰਦਸਤੀ, ਮੈਨੂੰ ਕੁੱਟ ਮਾਰ ਕੇ ਮੇਰੇ ਕੋਲ ਸਾਈਨ ਕਰਾ ਕੇ ਲੈ ਗਏ ਆ ਕਿ ਸਾਈਨ ਕਰ, ਅਸੀਂ ਤੈਨੂੰ ਬੱਚਾ ਵੀ ਨਹੀਂ ਦੇਣਾ। ਖੋਹ ਕੇ ਲੈ ਗਏ ਮੇਰੇ ਪੇਕਿਓ ਬੱਚਾ ਮੇਰੇ ਕੋਲ।
ਕਾਹਦੇ ਸਾਈਨ ਕਰਵਾਏ ਜੀ?
ਕਹਿੰਦੇ ਡਿਵੋਰਸ ਦੇ ਪੇਪਰ ਹੈਗੇ ਆ। ਮੇਰੇ ਕੋਲ ਜ਼ਬਰਦਸਤੀ ਸਾਈਨ ਕਰਾ ਲਏ। ਮੈਨੂੰ ਉਹਦੀ ਭੈਣ ਨੇ ਵੀ ਕੁੱਟਿਆ ਮਾਰਿਆ, ਉਹਨੇ ਵੀ ਕੁੱਟਿਆ ਮਾਰਿਆ। ਮੈਨੂੰ ਮੇਰਾ ਬੱਚਾ ਚਾਹੀਦਾ, ਮੈਨੂੰ ਇਨਸਾਫ ਚਾਹੀਦਾ। ਮੇਰੇ ਨਾਲ ਬਹੁਤ ਗਲਤ ਹੁੰਦਾ ਰਿਹਾ। ਅੱਗੇ ਵੀ ਮੈਨੂੰ ਬੜੀ ਵਾਰੀ ਉਹਨੇ ਕੁੱਟ ਮਾਰ ਕੇ ਘਰੋਂ ਕੱਢਿਆ। ਦੋ ਦੋ ਸਾਲ ਦਾ ਮੇਰਾ ਬੱਚਾ, ਦੁੱਧ ਪੀਂਦਾ ਬੱਚਾ, ਮੇਰਾ ਬੱਚਾ ਕਿਹਦੇ ਕੋਲ ਰਹੇਗਾ? ਕੋਈ ਵੀ ਨਹੀਂ ਹੈਗਾ ਉਹਨੂੰ ਰੱਖਣ ਵਾਲਾ। ਮੈਨੂੰ ਮੇਰਾ ਬੱਚਾ ਚਾਹੀਦਾ।
ਡਿਵੋਰਸ ਦਾ ਕਾਰਨ ਕੀ ਸਮਝਦੇ ਹੋ? ਕੀ ਕੀ ਕਾਰਨ ਹੈ? ਉਹ ਕੰਮ ਕੀ ਕਰਦੇ ਨੇ? ਤੁਹਾਡੇ ਹਸਬੰਡ ਕੰਮ ਕੀ ਕਰਦੇ ਨੇ?
ਡਰਾਈਵਰ ਆ, ਦਸ ਦਸ ਦਿਨ ਬਾਹਰ ਰਹਿੰਦੇ ਆ, ਘਰ ਨਹੀਂ ਆਉਂਦੇ। ਸ਼ਰਾਬੀ ਆ, ਸ਼ਰਾਬ ਪੀਂਦੇ ਆ, ਫਿਰ ਮੈਨੂੰ ਕੁੱਟਦੇ ਮਾਰਦੇ ਆ। ਮੈਨੂੰ ਮੇਰਾ ਬੱਚਾ ਚਾਹੀਦਾ, ਮੈਨੂੰ ਹੋਰ ਕੁਛ ਨਹੀਂ ਚਾਹੀਦਾ। ਮੈਨੂੰ ਕਹਿੰਦੇ ਮੈਂ ਤੇਰਾ ਬੱਚਾ ਨਹੀਂ ਵਾਪਸ ਦੇਣਾ। ਮੈਨੂੰ ਬਸ ਬੱਚਾ ਮੇਰਾ ਚਾਹੀਦਾ, ਮੈਨੂੰ ਹੋਰ ਕੁਛ ਨਹੀਂ ਚਾਹੀਦਾ।
ਤੇ ਘਰ ਦਾ ਗੁਜ਼ਾਰਾ ਕਿਵੇਂ ਹੁੰਦਾ ਹੈ? ਤੁਹਾਡੇ ਕੋਲ ਪੈਸੇ ਦੀ ਮੰਗ ਵੀ ਕਰਦੇ ਨੇ?
ਪੈਸੇ ਦੀ ਮੰਗ ਕਰਦੇ ਆ ਵੀ ਜਦੋਂ ਮੈਂ ਪੇਕੇ ਜਾਂਦੀ, ਮੈਂ ਪੇਕਿਓਂ ਪੈਸੇ ਲੈ ਕੇ ਆਉਂਦੀ। ਮੇਰੀ ਮਾਂ ਦਿੰਦੀ ਹੈ ਕਦੀ ਮੈਨੂੰ ਪੰਜ ਹਜ਼ਾਰ, ਕਦੀ ਮੈਨੂੰ ਅੱਠ ਹਜ਼ਾਰ। ਸਾਰੇ ਮੈਨੂੰ ਦਿੰਦੀ ਲਿਆ ਕੇ। ਦੁੱਧ ਦਾ ਖਰਚਾ, ਟੀ ਵੀ ਦਾ ਖਰਚਾ ਸਾਰਾ ਮੈਂ ਭਰਦੀ ਹਾਂ ਪੇਕਿਓਂ ਲਿਆ ਕੇ। ਕਦੀ ਮੈਨੂੰ ਉਹਨੇ ਕੁਛ ਲੈ ਕੇ ਨਹੀਂ ਦਿੱਤਾ, ਨਾ ਕਦੀ ਕੁਛ ਬੱਚੇ ਵਾਸਤੇ ਕੀਤਾ, ਕੋਈ ਦਵਾਈ ਦਾਰੂ ਕੁਛ ਨਹੀਂ ਕਰਦਾ ਰਿਹਾ। ਸਹੁਰਾ ਮੇਰੇ ਨਾਲ ਬਹੁਤ ਗਲਤ ਹਰਕਤਾਂ ਕਰਦਾ ਰਿਹਾ, ਬਹੁਤ ਜ਼ਿਆਦੀਆਂ ਗੰਦੀਆਂ ਹਰਕਤਾਂ ਕਰਦਾ। ਜਦੋਂ ਘਰ ਨਹੀਂ ਹੁੰਦਾ ਉਦੋਂ ਮੇਰੇ ਨਾਲ ਆ ਕੇ ਸੌ ਜਾਂਦਾ।
ਤੁਸੀਂ ਪੁਲਿਸ ਕੰਪਲੇਂਟ ਕੀਤੀ ਇਸ ਬਾਰੇ?
ਹਾਂਜੀ, ਕੀਤੀ ਸੀ ਬੱਚੇ ਵਾਸਤੇ ਮੇਰਾ, ਮੈਨੂੰ ਬੱਚਾ ਚਾਹੀਦਾ।
ਬੱਚਾ ਕਦੋਂ ਲੈ ਗਏ, ਕਦੋਂ ਹੈ ਜੀ?
ਵੀਹ ਤਰੀਕ ਨੂੰ ਲੈ ਕੇ ਗਏ ਬੱਚਾ, ਜ਼ਬਰਦਸਤੀ ਖੋਹ ਕੇ ਲੈ ਕੇ ਗਏ ਮੇਰੇ ਪੇਕੇ। ਮੇਰੇ ਘਰ ਦੇ ਮੇਰੇ ਘਰ ਨਹੀਂ ਸੀ ਹੈਗੇ, ਮੈਂ ਇਕੱਲੀ ਹੀ ਘਰ। ਮੈਨੂੰ ਕੁੱਟ ਮਾਰ ਕੇ ਮੇਰਾ ਮੇਰਾ ਪੇਕਾ ਪਰ ਬਾਬੇ ਬਕਾਲੇ ਸੇਰੋਂ।
ਤੁਹਾਡਾ ਪੇਕਾ ਪਰਿਵਾਰ ਕਿੱਥੇ ਜੀ?
ਮੈਨੂੰ ਮੇਰਾ ਬੱਚਾ ਚਾਹੀਦਾ, ਮੈਨੂੰ ਕੁਛ ਨਹੀਂ ਚਾਹੀਦਾ। ਮੈਂ ਕਮ ਮੇਰੇ ਨਾਲ ਬਹੁਤ ਗੰਦਾ ਬਿਹੇਵ ਹੋਇਆ। ਮੈਂ ਕਮਿਸ਼ਨਰ ਸਾਹਿਬ ਕੋਲ ਪੇਸ਼ ਹੋਣਾ ਚਾਹੁੰਦੀ ਹਾਂ। ਸਵੇਰੇ ਮੈਂ ਉਹਨਾਂ ਉਹਨਾਂ ਨਾਲ ਗੱਲ ਕਰਨਾ ਚਾਹੁੰਦੀ ਹਾਂ। ਮੈਂ ਦੱਸ ਨਹੀਂ ਸਕਦੀ ਮੇਰੇ ਨਾਲ ਸਹੁਰਾ ਮੇਰਾ ਕੀ ਕੁਛ ਕਰਦਾ ਰਿਹਾ। ਬਹੁਤ ਗੰਦੀਆਂ ਹਰਕਤਾਂ ਕਰਦਾ ਰਿਹਾ, ਬਹੁਤ ਜ਼ਿਆਦੀਆਂ। ਮੈਨੂੰ ਪਲੀਜ਼ ਮੇਰਾ ਬੱਚਾ ਦੇ ਦਿਓ, ਮੈਨੂੰ ਕੁਛ ਨਹੀਂ ਚਾਹੀਦਾ। ਮੈਨੂੰ ਮੇਰਾ ਬੱਚਾ ਨਹੀਂ ਦੇਣ ਦੇ। ਮੇਰਾ ਦੋ ਸਾਲ ਦਾ ਬੱਚਾ, ਦੁੱਧ ਪੀਂਦਾ ਬੱਚਾ, ਉਹਨੂੰ ਕੌਣ ਰੱਖੇਗਾ? ਕੋਈ ਵੀ ਨਹੀਂ ਘਰ ਹੈਗਾ ਉਹਨੂੰ ਸਾਂਭਣ ਵਾਲਾ। ਘਰ ਵਾਲਾ ਮੇਰਾ ਬਾਹਰ ਰਹਿੰਦਾ ਗੱਡੀ 'ਤੇ, ਸਹੁਰਾ ਮੇਰਾ ਸ਼ਰਾਬੀ, ਰੋਜ਼ ਸ਼ਰਾਬ ਪੀਂਦਾ। ਮੇਰਾ ਬੱਚਾ ਕਿਹਦੇ ਕੋਲ ਪਲੇਗਾ? ਮੈਨੂੰ ਮੇਰਾ ਬੱਚਾ ਦੇ ਦਿਓ, ਮੈਂ ਆਪਣਾ ਬੱਚਾ ਪਾਲ ਲਾਂਗੀ। ਮੈਨੂੰ ਹੋਰ ਕੁਛ ਨਹੀਂ ਚਾਹੀਦਾ।
ਮੇਰਾ ਵਿਆਹ ਦਾ ਸਮਾਨ ਹੀ ਕੁਛ ਨਹੀਂ ਰਹਿਣ ਦਿੱਤਾ, ਸਾਰਾ ਮੇਰੇ ਘਰ ਵਾਲੇ ਨੇ ਵੇਚ ਦਿੱਤਾ। ਸਾ ਜੋ ਜੋ ਮੇਰੇ ਵਿਆਹ 'ਤੇ ਮੇਰੇ ਘਰਦਿਆਂ ਨੇ ਮੈਨੂੰ ਟੋਪਸ ਪਾਏ ਸੀ, ਰਿੰਗ ਮੁੰਦਰੀਆਂ ਪਾਈਆਂ ਸੀ, ਸਭ ਵੇਚ ਦਿੱਤੀਆਂ, ਕੁਛ ਨਹੀਂ ਰਹਿਣ ਦਿੱਤਾ।
ਕੀ ਕੀ ਸਮਾਨ ਵੇਚਿਆ ਜੀ? ਕੀ ਨਸ਼ਾ ਕਰਦੇ ਆ?
ਸ਼ਰਾਬ ਪੀਂਦੇ।
ਕੋਈ ਬਾਹਰ ਵੀ ਰੱਖ?
ਬਸ ਦਸ ਦਸ ਦਿਨ ਬਾਹਰ ਰਹਿੰਦੇ ਆ। ਹੁਣ ਆਪ ਸਮਝ ਲਓ ਕਿ ਕੀ ਕਰਦੇ, ਦਸ ਦਸ ਦਿਨ ਕੌਣ ਬਾਹਰ ਰਹਿੰਦਾ? ਜੂਆ ਵੀ ਖੇਡਦੇ ਆ, ਸਾਰਾ ਕੁਛ ਕਰਦੇ ਆ, ਕੁੱਟਦੇ ਮਾਰਦੇ ਆ ਮੈਨੂੰ।
ਹੁਣ ਕੀ ਮੰਗ ਕੀ ਹੈ ਤੁਹਾਡੀ?
ਮੈਨੂੰ ਮੇਰਾ ਬੱਚਾ ਚਾਹੀਦਾ, ਮੈਨੂੰ ਇਨਸਾਫ ਚਾਹੀਦਾ, ਮੈਨੂੰ ਕੁਛ ਨਹੀਂ ਚਾਹੀਦਾ। ਮੇਰਾ ਬੱਚਾ ਰੁਲ ਜਾਏਗਾ ਮੇਰੇ ਤੋਂ ਬਿਨਾਂ, ਕਿਸੇ ਨੇ ਨਹੀਂ ਉਹਨੂੰ ਪਾਲਣਾ ਮੇਰੇ ਬੱਚੇ ਨੂੰ। ਕੋਈ ਨਹੀਂ ਹੈਗਾ ਉਹਨਾਂ ਦੇ ਘਰ ਪਾਲਣ ਵਾਲਾ ਬੱਚਾ, ਸਿਰਫ ਪਿਓ ਪੁੱਤ ਹੈਗੇ ਦੋਵੇਂ। ਪਿਓ ਪੁੱਤ ਕਿੱਦਾਂ ਪਾਲਣਗੇ ਬੱਚਾ? ਮਾਂ ਤੋਂ ਬਿਨਾਂ ਕਿੱਦਾਂ ਪਲੇਗਾ? ਮੈਨੂੰ ਮੇਰਾ ਬੱਚਾ ਦਵਾ ਦਿਓ, ਮੈਨੂੰ ਕੁਛ ਨਹੀਂ ਚਾਹੀਦਾ।
ਹੁਣ ਤੁਸੀਂ ਸਵੇਰੇ ਕਮਿਸ਼ਨਰ ਸਾਹਿਬ ਦੇ ਵੀ ਪੇਸ਼ ਹੋਣਾ ਜੀ?
ਹਾਂਜੀ, ਮੈਂ ਕਮਿਸ਼ਨਰ ਸਾਹਿਬ ਕੋਲ ਪੇਸ਼ ਹੋਣਾ ਚਾਹੁੰਦੀ, ਮੈਨੂੰ ਇਨਸਾਫ ਚਾਹੀਦਾ, ਮੈਨੂੰ ਮੇਰਾ ਬੱਚਾ ਦੇ ਦਿਓ, ਮੈਂ ਆਪਣਾ ਬੱਚਾ ਪਾਲ ਲਾਂਗੀ ਆਪਣੇ ਦਮ 'ਤੇ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।